ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਦੀ ਜਿਹੜੀ ਮੈਂ ਇਹ ਵੀਡੀਓ ਲੈ ਕੇ ਆਈ ਹਾਂ, ਜਿਹੜੇ ਜਿਹੜੇ ਫਰੈਂਡ ਨੇ ਇਸ ਵੀਡੀਓ ਨੂੰ ਦੇਖ ਲਿਆ, ਉਹ ਕਦੇ ਵੀ ਆਪਣੇ ਬੱਚਿਆਂ ਦੀ ਫਿਕਰ ਨਹੀਂ ਕਰੇਗਾ ਕਿ ਉਹ ਅੱਗੇ ਜਾ ਕੇ ਹਨਾ ਜੀਵਨ ਦੇ ਵਿੱਚ ਸਫਲ ਹੋ ਪਾਊਗਾ ਜਾਂ ਨਹੀਂ ਹੋ ਪਾਊਗਾ। ਇਸ ਵੀਡੀਓ ਦੇ ਅਨੁਸਾਰ ਤੁਸੀਂ ਆਪਣੇ ਬੱਚਿਆਂ ਨੂੰ ਹਨਾ ਮਿਹਨਤ ਕਰਨ ਵਾਸਤੇ, ਸੇਵਿੰਗ ਕਰਨ ਵਾਸਤੇ ਹਨਾ, ਉਹਨੂੰ ਇੱਕ ਚੰਗਾ ਇਨਸਾਨ ਬਣਾਉਣ ਵਾਸਤੇ ਲਗਾ ਸਕਦੇ ਹੋ। ਆਓ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਹਨਾ ਤਰੀਕੇ ਬਾਈ ਤਰੀਕੇ ਦਿਖਾਉਂਗੀ, ਤਾਂ ਵੀਡੀਓ ਚੰਗੀ ਲੱਗੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਸਾਰਿਆਂ ਦਾ ਹੀ ਫਾਇਦਾ ਹੋਊਗਾ ਜੀ। ਆਓ ਆਪਾਂ ਵੀਡੀਓ ਬਣਾਉਣੇ ਆ। ਹਾਂਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੇਖੋ, ਆਪਾਂ ਨੇ ਲੈਤਾ ਇੱਕ ਬਲੈਕ ਬੋਰਡ, ਜਿਹਨੂੰ ਕਿ ਵਾਈਟ ਬੋਰਡ ਕਹਿ ਦਿੰਦੇ ਨੇ। ਅੱਗੇ ਹੁੰਦਾ ਸੀ ਹਨਾ, ਆਪਾਂ ਜਦੋਂ ਛੋਟੇ ਹੁੰਦੇ ਸੀਗੇ ਉਦੋਂ ਬਲੈਕ ਬੋਰਡ ਹੁੰਦੇ ਸੀਗੇ, ਪਰ ਇਹ ਹੈ ਨਾ ਵਾਈਟ ਬੋਰਡ ਹੈਗਾ। ਤੇ ਇੱਕ ਸਮੇਂ ਦੀ ਹੈ ਨਾ, ਪੁਰਾਣੇ ਸਮੇਂ ਦੀ ਗੱਲ ਹੈਗੀ, ਇੱਕ ਨਾ ਸੇਠ ਹੁੰਦਾ ਸੀਗਾ। ਉਹ ਸੇਠ ਮਤਲਬ ਕਿ ਜਦੋਂ ਸੀਗਾ, ਉਹਦਾ ਇੱਕ ਬੇਟਾ ਸੀਗਾ, ਛੋਟਾ ਬੇਟਾ ਸੀਗਾ ਉਹਦਾ। ਜਿੱਦਾਂ ਕਿ ਬੱਚੇ ਆਉਂਦੇ ਆ ਹਨਾ, ਕਹਿੰਦੇ ਨੇ ਵੀ ਪਾਪਾ ਸਾਨੂੰ ਆ ਲੈ ਦਿਓ, ਮੰਮਾ ਸਾਨੂੰ ਆ ਲੈ ਦਿਓ ਹਨਾ। ਹਾਂਜੀ, ਇੱਕ ਸੇਠ ਹੁੰਦਾ ਹੈ ਨਾ, ਪੁਰਾਣੇ ਸਮੇਂ ਦੀ ਗੱਲ ਹੈਗੀ, ਇੱਕ ਸੇਠ ਹੁੰਦਾ ਹੈਗਾ। ਤੇ ਇਹ ਮੇਰਾ ਹਨਾ ਵੀਡੀਓ ਸਾਰੀ ਬਣਾ ਕੇ ਦਿਖਾਉਣ ਦਾ ਮਤਲਬ ਤੁਹਾਨੂੰ ਇਹੀ ਹੈ ਵੀ ਤੁਸੀਂ ਆਪਣੇ ਬੱਚਿਆਂ ਨੂੰ ਹਨਾ ਇੱਕ ਸੇਵਿੰਗ ਕਰਨੀ ਸਿਖਾ ਸਕੋ ਵੀ ਹਨਾ ਜਿਹੜਾ ਪੈਸਾ ਉਹ ਕਿਸ ਤਰੀਕੇ ਨਾਲ ਕਮਾਇਆ ਜਾਂਦਾ, ਕਿਉਂਕਿ ਬੱਚੇ ਆਪਾਂ ਨੂੰ ਏਟੀਐਮ ਮਸ਼ੀਨ ਹੀ ਸਮਝਦੇ ਆ ਨਾ। ਇੱਕ ਸੇਠ ਹੁੰਦਾ ਹੈ ਤੇ ਇੱਕ ਉਹਦਾ ਪੁੱਤਰ ਹੁੰਦਾ ਹੈਗਾ, ਤੇ ਉਹ ਡੇਲੀ ਆ ਕੇ ਕਹਿੰਦਾ ਵੀ ਪਾਪਾ ਮੈਨੂੰ ਹਨਾ ਪੈਸੇ ਦਿਓ, ਪਾਪਾ ਮੈਨੂੰ ਗੱਡੀ ਚਾਹੀਦੀ ਹੈ, ਪਾਪਾ ਮੈਨੂੰ ਮੋਬਾਈਲ ਚਾਹੀਦਾ। ਪਤਾ ਚਲੋ ਪਹਿਲਾਂ ਪਹਿਲਾਂ ਸੇਠ ਦੇਈ ਜਾਂਦਾ ਤੇ ਬੱਚਾ ਜਿਹੜਾ ਉਹ ਵੱਡਾ ਹੁੰਦਾ ਜਾਂਦਾ ਹੈ ਨਾ, ਤੇ ਫਿਰ ਜਿਹੜਾ ਸੇਠ ਹੈ ਉਹ ਉਹਨੂੰ ਟੈਨਸ਼ਨ ਹੋ ਜਾਂਦੀ ਹੈ ਵੀ ਹਨਾ ਵੀ ਬੱਚਾ ਵੱਡਾ ਹੋ ਰਿਹਾ ਹੈਗਾ, ਵੀ ਫਿਰ ਹੁਣ ਇਹਨੂੰ ਆਦਤ ਕਿਵੇਂ ਪਾਵਾਂ ਮੈਂ ਕਮਾਈ ਕਰਨ ਦੀ, ਕਿਉਂਕਿ ਉਹਨੂੰ ਐ ਹੁੰਦਾ ਵੀ ਮੇਰੇ ਪਿਤਾ ਕੋਲੇ ਤਾਂ ਬਹੁਤ ਪੈਸਾ ਹੈਗਾ ਨਾ। ਪਰ ਸੇਠ ਉਹਨੂੰ ਕਹਿ ਦਿੰਦਾ ਹੈਗਾ ਵੀ ਤੈਨੂੰ ਐਸ਼ੋ ਆਰਾਮ ਰੋਟੀ ਪਾਣੀ ਹਨਾ ਘਰੇ ਤਾਂ ਮਿਲੂਗਾ ਜੇ ਤੂੰ ਮੈਨੂੰ ਇੱਕ ਟਕਾ ਹਨਾ ਰੋਜ਼ ਲਿਆ ਕੇ ਦਿਆ ਕਰੇਂਗਾ। ਇੱਕ ਟਕਾ ਮਤਲਬ ਕਿ ਉਸ ਸਮੇਂ ਦਾ ਹਨਾ ਅੱਜ ਦੇ ਇੱਕ ਹਜ਼ਾਰ ਰੁਪਏ ਦੇ ਬਰਾਬਰ ਸੀਗਾ। ਤੇ ਉਹ ਮੁੰਡਾ ਕਹਿੰਦਾ ਵੀ ਠੀਕ ਹੈਗਾ, ਕਿਉਂਕਿ ਉਹਨੂੰ ਤਾਂ ਐ ਸੀਗਾ ਵੀ ਪੈਸਾ ਪਤਾ ਨਹੀਂ ਹਨਾ ਏਦਾਂ ਹੀ ਆ ਜਾਂਦਾ ਹੈਗਾ। ਤੇ ਮੁੰਡਾ ਗਿਆ ਤੇ ਆਪਣੀ ਹਨਾ ਮੰਮੀ ਤੋਂ, ਉਹਦੀ ਮੰਮੀ ਸੀਗੀ, ਉਹਦੇ ਕੋਲੇ ਜਾਇਆ ਕਰੇ ਤੇ ਉਹਦੇ ਕੋਲੋਂ ਨਾ ਉਹ ਇੱਕ ਟਕਾ ਲਿਆਇਆ ਕਰੇ। ਤੇ ਏਦਾਂ ਹੀ ਚਾਰ ਪੰਜ ਦਿਨ ਹਨਾ ਉਹ ਆਪਦੇ ਪਿਓ ਕੋਲੇ ਆਉਂਦਾ ਰਿਹਾ ਟਕਾ ਲੈ ਕੇ। ਤੇ ਪਿਓ ਕੋਲੇ ਜਦੋਂ ਆਇਆ ਤਾਂ ਪਿਓ ਕਹਿੰਦਾ ਐਂ ਕਰ, ਉੱਥੇ ਇੱਕ ਖੂਹ ਸੀਗਾ, ਕਹਿੰਦਾ ਇਹ ਟਕੇ ਨੂੰ ਨਾ ਖੂਹ ਦੇ ਵਿੱਚ ਸਿੱਟ ਦੇ। ਤਾਂ ਉਹ ਮੁੰਡਾ ਨਾ ਪਟਕ ਦੇ ਉਹਨੂੰ ਟਕੇ ਨੂੰ ਨਾ ਖੂਹ ਦੇ ਵਿੱਚ ਨਾ ਸਿੱਟ ਦਿਆ ਕਰੇ। ਏਦਾਂ ਹੀ ਚੱਲਦਾ ਰਿਹਾ ਚਾਰ ਪੰਜ ਦਿਨ। ਤੇ ਫਿਰ ਜਿਹੜਾ ਸੇਠ ਸੀ ਉਹਨੂੰ ਪਤਾ ਲੱਗ ਗਿਆ ਤੇ ਉਹ ਆਪਣੀ ਵਾਈਫ ਨੂੰ ਕਹਿੰਦਾ, ਆਪਣੀ ਘਰ ਵਾਲੀ ਨੂੰ ਕਹਿੰਦਾ, ਤੇ ਫਿਰ ਉਹਦੇ ਪੁੱਤਰ ਨੇ, ਸੇਠ ਦੇ ਨੇ ਹਨਾ, ਸੇਠ ਨੂੰ ਕਿਹਾ ਕਿ ਪਿਤਾ ਜੀ, ਜਿਹੜਾ ਇਹ ਇੱਕ ਰੁਪਈਆ ਮੈਂ ਬਹੁਤ ਮਿਹਨਤ ਨਾਲ ਕਮਾਇਆ, ਮੈਂ ਸਾਰਾ ਦਿਨ ਹਨਾ ਮਜ਼ਦੂਰੀ ਦਿਹਾੜੀ ਕੀਤੀ ਹੈਗੀ, ਤਾਂ ਕਿਤੇ ਜਾ ਕੇ ਮੈਨੂੰ ਇਹ ਇੱਕ ਟਕਾ ਮਿਲਿਆ। ਤਾਂ ਸੇਠ ਹਨਾ ਬਹੁਤ ਖੁਸ਼ ਹੋਇਆ ਤੇ ਆਪਣੇ ਪੁੱਤਰ ਨੂੰ ਗਲ ਦੇ ਨਾਲ ਲਾਇਆ ਕਿ ਉਹਨੇ ਕਿਹਾ, ਕਹਿੰਦਾ ਪੁੱਤਰ, ਜਿਹੜੀ ਵੀ ਜ਼ਮੀਨ ਜਾਇਦਾਦ, ਪੈਸਾ ਧੇਲੀ ਜੋ ਕੁਝ ਵੀ ਹੈ, ਮੈਂ ਤੇਰੇ ਵਾਸਤੇ ਹੀ ਕਮਾ ਰਿਹਾ, ਪਰ ਇਹ ਨਹੀਂ ਹੈਗਾ ਵੀ ਹਨਾ ਇਹ ਸਾਰੀ ਉਮਰ ਤੂੰ ਇਹਨੂੰ ਖਾਈ ਜਾਵੇਂਗਾ, ਉਡਾਈ ਜਾਵੇਂਗਾ। ਜਦੋਂ ਤੂੰ ਖੁਦ ਮਿਹਨਤ ਕਰੇਂਗਾ, ਖੁਦ ਉਹ ਪੈਸੇ ਨੂੰ ਖਰਚੇਂਗਾ, ਤੈਨੂੰ ਫੇਰ ਪਤਾ ਚੱਲੇਗਾ ਵੀ ਇਹਦੀ ਅਸਲੀ ਅਹਿਮੀਅਤ ਕੀ ਹੈਗੀ। ਤੇ ਉਸਨੇ ਕਿਹਾ ਵੀ ਮੈਂ ਤੈਨੂੰ ਹਨਾ ਪੈਸੇ ਦੀ ਅਹਿਮੀਅਤ ਸਮਝਾਉਣ ਵਾਸਤੇ ਹੀ ਤੈਨੂੰ ਕੰਮ ਕਰਨ ਲਈ ਕਿਹਾ ਸੀਗਾ, ਕਿਉਂਕਿ ਜਦੋਂ ਤੂੰ ਮਿਹਨਤ ਕਰੇਂਗਾ, ਆਪਦੀ ਮਿਹਨਤ ਦੀ ਕਮਾਈ ਨੂੰ ਖਰਚੇਂਗਾ, ਤੈਨੂੰ ਫੇਰ ਪਤਾ ਲੱਗੇਗਾ ਵੀ ਪੈਸਾ ਕਿੱਦਾਂ ਬਣਦਾ ਹੈਗਾ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਆਪਣੇ ਬੱਚਿਆਂ ਨੂੰ ਵੀ ਇਸ ਵੀਡੀਓ ਨੂੰ ਹਨਾ ਜ਼ਰੂਰ ਦਿਖਾਉਣਾ ਤੇ ਅੱਗੇ ਤੋਂ ਅੱਗੇ ਸ਼ੇਅਰ ਕਰਨਾ। ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਬੱਚਿਆਂ ਨੂੰ ਹਨਾ ਥੋੜਾ ਥੋੜਾ ਮਤਲਬ ਕਿ ਬਚਤ ਕਰਨੀ ਸਿਖਾ ਸਕਦੇ ਹਾਂ। ਬੱਚਿਆਂ ਨੂੰ ਆਪਾਂ ਬਚਪਨ ਤੋਂ ਹੀ ਆਦਤ ਪਾਵਾਂਗੇ ਤਾਂ ਬੱਚੇ ਵੱਡੇ ਹੋ ਕੇ ਸੇਵਿੰਗ ਕਰਨ ਲੱਗ ਜਾਣਗੇ ਤੇ ਆਪਾਂ ਨੂੰ ਫਿਕਰ ਵੀ ਨਹੀਂ ਹੋਣਾ ਤੇ ਮਾੜੀ ਸੰਗਤ ਤੋਂ ਵੀ ਬਚਣਗੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਨਾ ਜੀ। ਸਤਿ ਸ਼੍ਰੀ ਅਕਾਲ।